ਤੁਸੀਂ ਦੇਖੋ ਕਿ ਪੰਜਾਬ ਦੇ ਪੰਜਾਬ ਦੀ ਅੱਜ ਕੋਈ ਵੀ ਸੜਕ ਦੇਖ ਲਓ, ਉਹਦਾ ਰਾਹ ਜਿਹੜਾ ਮੁੱਕਦਾ ਜਾ ਕੇ ਲੁਧਿਆਣਾ ਪੱਛਮੀ ਜਾ ਕੇ ਮੁੱਕਦਾ।
ਹੂੰ ਜੀ ਬਿਲਕੁਲ।
ਮੰਤਰੀ, ਸੰਤਰੀ, ਵਜ਼ੀਰ, ਸਿਆਸੀ ਪਾਰਟੀਆਂ ਹੋਣ, ਵਿਰੋਧੀ ਧਿਰਾਂ ਹੋਣ, ਮਤਲਬ ਹਰੇਕ ਬੰਦਾ ਜਦੋਂ ਸਵੇਰ ਨੂੰ ਗੱਡੀ ਦੀ ਸੈਲਫ ਮਾਰਦਾ ਤੇ ਉਹਦੇ ਕਾਰ ਦੇ ਡਰਾਈਵਰ ਨੂੰ ਪਤਾ ਹੁੰਦਾ ਵੀ ਅੱਜ ਲੁਧਿਆਣਾ ਪੱਛਮੀ ਦਾ ਹੀ ਗੇੜਾ ਹੋਣਾ।
ਹੂੰ ਹੂੰ
ਮਤਲਬ ਹਰੇਕ ਬੰਦਾ ਲੁਧਿਆਣਾ ਪੱਛਮੀ ਵੱਲ ਨੂੰ ਤੁਰਿਆ ਹੋਇਆ। ਔਰ ਸਿਆਸੀ ਪਾਰਟੀ ਜਿਹੜੀ ਆ ਸੱਤਾ ਧਿਰ, ਉਹ ਤਾਂ ਡੇਰੇ ਲੱਗੇ ਪਏ ਜੀ ਉੱਥੇ, ਚਾਲੀ ਚਾਲੀ ਸਟਾਰ ਪ੍ਰਚਾਰਕ ਅਨਾਉਂਸ ਕਰ ਦਿੱਤੇ।
ਹੂੰ
ਲੁਧਿਆਣਾ ਪੱਛਮੀ ਤੁਸੀਂ ਮੰਨ ਕੇ ਚੱਲੋ ਵੀ ਸਤਾਰਾਂ ਵਾਰਡ ਪੈਂਦੇ ਲੁਧਿਆਣਾ ਪੱਛਮੀ ਦੇ ਵਿੱਚ।
ਹੂੰ ਹੂੰ
ਦੋਵੇਂ ਸਿਆਸੀ ਪਾਰਟੀਆਂ, ਮੈਂ ਆਮ ਆਦਮੀ ਪਾਰਟੀ ਔਰ ਕਾਂਗਰਸ ਦੀ ਜੇ ਗੱਲ ਕਰਾਂ ਤੇ ਅੱਸੀ ਸਟਾਰ ਪ੍ਰਚਾਰਕ ਬਣਾਏ ਉਹਨਾਂ ਨੇ।
ਹੂੰ
ਸਤਾਰਾਂ ਵਾਰਡਾਂ ਦੇ ਵਿੱਚ ਅੱਸੀ ਸਟਾਰ ਪ੍ਰਚਾਰਕ, ਮਤਲਬ ਕਿ ਦੋ ਵਾਰਡਾਂ ਦੇ ਵਿੱਚ ਦਸ ਸਟਾਰ ਪ੍ਰਚਾਰਕ।
ਹੂੰ
ਤੁਸੀਂ ਦੇਖੋ ਵੀ ਇਦਾਂ ਹੋਇਆ ਕਰੂਗਾ ਲੁਧਿਆਣਾ ਪੱਛਮੀ ਦੇ ਵਿੱਚ ਤਾਂ ਇੱਕ ਘਰ ਤੋਂ ਆਮ ਆਦਮੀ ਪਾਰਟੀ ਦਾ ਬੰਦਾ ਐਂ ਕਰਕੇ ਨਿਕਲਿਆ ਸਟਾਰ ਪ੍ਰਚਾਰਕ ਤੇ ਦੂਸਰਾ ਜਿਹੜਾ ਆ ਉਹ ਉਹ ਦੂਸਰੀ ਪਾਰਟੀ ਦਾ ਵੜ ਗਿਆ।
ਤੇ ਦੂਸਰੇ ਪਾਸੇ ਜੀ ਜੀ ਹੂੰ
ਮਤਲਬ ਰੌਣਕਾਂ ਲੱਗੀਆਂ ਪਈਆਂ ਜੀ ਲੁਧਿ
ਰੌਣਕਾਂ ਲੱਗੀਆਂ ਪਈਆਂ ਤੇ ਹਰ ਇੱਕ ਪਾਰਟੀ ਵੱਲੋਂ ਜਿਹੜਾ ਆਪਣਾ ਚੋਣ ਪ੍ਰਚਾਰ ਆ ਪੂਰੀ ਪੀਕ ਨਾਲ ਕੀਤਾ ਜਾ ਰਿਹਾ ਹੈ।
ਮੈਂ ਕਿਹਾ ਜੀ ਪੀਕ ਨਾਲ ਬੱਲੇ ਬੱਲੇ ਕਰਾਈ ਪਈ ਆ ਉੱਥੇ। ਤੁਸੀਂ ਮਹੱਲੇ ਦੇ ਵਿੱਚ ਵੜੋ ਸਹੀ ਬਈ ਇਹ ਫਲਾਣੇ ਸਾਹਿਬ ਜੇ ਜਿੱਤ ਗਏ ਤਾਂ ਫਿਰ ਇਹ ਨੁਹਾਰ ਬਦਲਣ ਦੇਣਗੇ, ਜੇ ਫਲਾਣੇ ਸਾਹਿਬ ਜਿੱਤ ਗਏ ਤਾਂ ਇਹ ਨੁਹਾਰ ਬਦਲਣ ਦੇਣਗੇ।
ਜੀ। ਹੂੰ
ਮਤਲਬ ਉਹਨਾਂ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਹੁਣ ਅੱਜ ਦੇ ਸਮੇਂ ਦੇ ਉੱਤੇ ਮਾਹੌਲ ਇੱਦਾਂ ਦਾ ਹੋਇਆ ਪਿਆ ਵੀ ਸਿਆਸੀ ਪਾਰਟੀਆਂ ਵਾਲੇ ਕਹਿੰਦੇ ਹੋਣੇ ਵੀ ਜੇ ਤੁਹਾਡਾ ਕੋਈ ਕੰਮ ਆ ਭਾਜੀ ਤੁਸੀਂ ਘਰੋਂ ਨਹੀਂ ਨਿਕਲਣਾ, ਆ ਭਾਜੀ ਬੈਠੇ ਤੁਹਾਡੇ।
ਹੂੰ ਹੂੰ ਹੂੰ।